ਲਗਾਤਾਰ ਸ਼ਹੀਦ ਆਜ਼ਮ ਸਤਬੈਂਦ ਸਿੰਘ ਜੀ ਦਾ ਦਿਨ ਮਨਾਏ ਜਾਂਦੇ ਆ ਸ਼ਹੀਦੀ ਦਿਵਸ ਜਿਹੜਾ ਉਹ ਵੱਡੇ ਲੈਵਲ ਤੇ ਮਨਾਇਆ ਜਾਂਦਾ ਅੱਜ ਜਨਮ ਦਿਨ ਆ ਜਿਹੜਾ ਉਸ ਅਸੀਂ ਪਰਿਵਾਰਿਕ ਲੋਕ ਆ ਜਿਹੜੇ ਸਰਬ ਧਰਮ ਪ੍ਰਾਰਥਨਾ ਹੁੰਦੀ ਆ ਇਹਦਾ ਸਿਰਫ ਮਤਲਬ ਮਕਸਦ ਕੀ ਹੈ ਵੀ ਇਹ ਇੱਕ ਅੱਜ ਤੁਸੀਂ ਵੱਡੀ ਗਿਣਤੀ ਚ ਮੀਡੀਆ ਆਇਆ ਇਹਦੇ ਰਾਹੀਂ ਲੋਕਾਂ ਦੇ ਕੋਲ ਮੈਸੇਜ ਸਨੇਹਾ ਦੇਣ ਦੀ ਗੱਲ ਆ ਵੀ ਭਾਈ ਅੱਜ ਵੀ ਪੰਜਾਬ ਦੇ ਹਾਲਾਤ ਦੁਬਾਰਾ ਉਹੋ ਜਿਹੇ ਹੋ ਗਏ ਆ ਸ਼ਹੀਦ ਆਜ਼ਮ ਸਤਾਰ ਬੈਂਸ ਸਿੰਘ ਨੇ ਜਦੋਂ ਕਿਸੇ ਨੂੰ ਇਹ ਹੁਕਮ ਨਹੀਂ ਸੀ ਆਪਣੀ ਮਰਜ਼ੀ ਦਾ ਮੇਰੀਆਂ ਮਾਂ ਭੈਣਾਂ ਨਾ ਮਾਮਾ ਆਪਣੀ ਮਰਜ਼ੀ ਦੇ ਨਾਲ ਸੂਟ ਦਾ ਰੰਗ ਪਾ ਸਕਦੀਆਂ ਸੀ ਚੁੰਨੀ ਦਾ ਰੰਗ ਪਾ ਸਕਦੀਆਂ ਸੀ ਆਪਣੀ ਮਰਜ਼ੀ ਦੇ ਨਾਲ ਤੁਸੀਂ ਆਪਣੀ ਦੁਕਾਨ ਦਾ ਰੰਗ ਵੀ ਨਹੀਂ ਕਰ ਸਕਦੇ ਇਸ ਤਰੀਕੇ ਦੇ ਨਾਲ ਜੇ ਕੋਈ ਮੇਰੀ ਮਾਂ ਭੈਣ ਜੇ ਕੋਈ ਕਾਲਜ ਯੂਨੀਵਰਸਿਟੀ ਜਾਂਦੇ ਸੀ ਤਾਂ ਉੱਥੇ ਕੈਂਚੀਆਂ ਨਾਲ ਜਾ ਕੇ ਉਹਨਾਂ ਦੇ ਵਾਲ ਕੱਟ ਦਿੱਤੇ ਜਾਂਦੇ ਸੀ ਇਹ ਹਾਲਾਤ ਸੀਗੇ ਅੱਜ ਕਹਿਣਾ ਬੜਾ ਸੌਖਾ ਏ ਅੱਜ ਜਿਨ੍ਹਾਂ ਦੇ ਆ ਸਰਪੰਚ ਸਾਹਿਬ ਕੱਲ ਜਿਸ ਤਰੀਕੇ ਨਾਲ ਮਾਰੇ ਆ ਜੇ ਕਿ ਉਹਨਾਂ ਦੇ ਮੈਂ ਦੇਖ ਰਿਹਾ ਸੀ ਵੀ ਆਪ ਪਟਾ ਪਾਇਆ ਹੋਇਆ ਸੀ ਰੌਂਦਾ ਦਾ ਇਹਦਾ ਮਤਲਬ ਕੀ ਹਾਲਾਤ ਬਣ ਗਏ ਨੇ ਤੇ ਮੈਂ ਇੱਕ ਗੱਲ ਅੱਜ ਸਰਦਾਰ ਬੈਂ ਸਿੰਘ ਜੀ ਦੇ ਇਸ ਦਿਨ ਤੇ ਉਹਨਾਂ ਦੇ ਜਨਮ ਦਿਨ ਤੇ ਇਹ ਬੇਨਤੀ ਕਰਦਾ ਇਹ ਸਰਕਾਰ ਤੋਂ ਤਾਂ ਮੈਨੂੰ ਨਹੀਂ ਲੱਗਦਾ ਹੁਣ ਕੁਝ ਹੋਣਾ ਹੁਣ ਅਖੀਰ ਚ ਫਰਸਟੇਸ਼ਨਸ ਆਪਸ਼ਰਾ ਨੂੰ ਸਸਪੈਂਡ ਡਿਸਮਿਸ ਕਰਨ ਲੱਗੇ ਮੇਰੀ ਇੱਕੋ ਹੀ ਬੇਨਤੀ ਆ ਵੀ ਜਿਹੜੇ ਅੱਜ ਦੀ ਪੁਲਿਸ ਆ ਮੈਂ ਇਹ ਨਹੀਂ ਕਹਿੰਦਾ ਪੰਜਾਬ ਪੁਲਿਸ ਕੋਈ ਮਾੜੀ ਆ ਪਰ ਅੱਜ ਦੀ ਜਿਹੜੇ ਨੌਜਵਾਨ ਨੇ ਉਹ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਬਰਾਬਰ ਨਾ ਉਹਨਾਂ ਦੀ ਫਿਟਨੈਸ ਨਾ ਉਹਨਾਂ ਦੀ ਟ੍ਰੇਨਿੰਗ ਆ ਉਹ ਦੋ ਦੋ ਹੱਥਾਂ ਨਾਲ ਵੈਪਨ ਚਲਾਉਂਦੇ ਆ ਤੇ ਸਾਡੇ ਜਿਹੜੇ ਪੁਲਿਸ ਵਾਲੇ ਨੇ ਕੋਈ ਨਾ ਕੋਈ ਟੈਨਸ਼ਨ ਚ ਨੇ ਉਹਨਾਂ ਨੂੰ ਟਾਈਮ ਪ੍ਰੋਪਰ ਜਿਹੜਾ ਡਿਊਟੀ ਉਹ ਫਟੀਕ ਕਿਤੇ ਵੀਆਈਪੀ ਡਿਊਟੀਆਂ ਤੇ ਖੜੇ ਨੇ ਕਿਤੇ ਧਰਨੇ ਲੱਗ ਰਿਹਾ ਅੱਧੀ ਪੁਲਿਸ ਤਾਂ ਧਰਨਿਆਂ ਤੇ ਹੀ ਖੜੀ ਆ ਕਿਸਾਨਾਂ ਤੇ ਡੰਡੇ ਮਾਰਨ ਨੂੰ ਟੀਚਰਾਂ ਦੇ ਡੰਡੇ ਮਾਰਨ ਨੂੰ ਜਦੋਂ ਪੁਲਿਸ ਦੀਜੀ ਅੱਜ ਕਰਾਈਏ ਕਿਸੇ ਨੂੰ ਸ਼ੂਗਰ ਕਿਸੇ ਨੂੰ ਬੀਪੀ ਆ ਇਹ ਠੀਕ ਆ ਇਹਨਾਂ ਨੂੰ ਟ੍ਰੈਫਿਕ ਦਾ ਕੰਮ ਲਓ ਇਹਨਾਂ ਤੋਂ ਚੰਗਾ ਕੰਮ ਜਿਹੜਾ ਉਹ ਪੀਏਪੀ ਲਾਈਨ 'ਚ ਲਓ ਹੋਰ بڑے ਕੰਮ ਨੇ ਕੰਪਿਊਟਰ ਚਲਾਉਣ ਹੋਰ ਕੁਝ ਕਰਨ ਜਿੰਨਾ ਚਿਰ ਮੇਰੀ ਮੈਂ ਅਸੀਂ ਜਦੋਂ ਆਗੇ ਇਸ ਵੇਲੇ ਤੱਕ ਸਰਕਾਰ ਬਣੀ ਹੋਊਗੀ ਅਗਲੀ ਵਾਰ ਸਭ ਤੋਂ ਪਹਿਲਾਂ ਜਿਹੜੇ ਵੀ ਅੱਜ ਪੰਜਾਬ ਦੇ 6 ਫੁੱਟ ਅੱਧ ਦੇ ਨੌਜਵਾਨ ਨੇ ਪੰਜ ਬਟਾਲੀਆਂ ਦਾ ਕਮਾਂਡੋ ਖੜੀਆਂ ਕਰਨੀਆਂ ਪੈਣਗੀਆਂ ਘੱਟੋ-ਘੱਟ 500 ਤੋਂ 1000 ਮੁੰਡਾ ਜਿਹੜਾ ਵੀ ਉਹਦੀ 6 ਫੁੱਟੋ ਦਾ ਕੱਦ ਦਾ ਪਿੰਡ ਜੇ ਉਹਨੇ 10ਵੀਂ ਵੀ ਨਹੀਂ ਕੀਤੀ ਤਾਂ ਉਹਨੂੰ ਇੱਕ ਸਾਲ ਦਿੱਤਾ ਜਾਵੇ ਵੀ ਭਾਈ ਤੂੰ 10ਵੀਂ ਕਰ ਲੈ ਤੈਨੂੰ ਨੌਕਰੀ ਦੇ ਦੀ ਉਹਦੀ ਫਿਟਨੈਸ ਫਜ਼ੀਕ ਉਹਨੂੰ ਦੇਖ ਕੇ ਉਦੋਂ ਵੀ ਪੰਜ ਬਟਾਲੀਆਂ ਖੜੀਆਂ ਕੀਤੀਆਂ ਸੀ ਕਮਾਂਡੋਆਂ ਦੀਆਂ ਜਿਨ੍ਹਾਂ ਨੇ 6 ਮਹੀਨੇ ਦੇ ਵਿੱਚ ਵਿੱਚ 6 ਮਹੀਨੇ ਦੇ ਵਿੱਚ ਵਿੱਚ ਹਤਵਾਦ ਦਾ ਸਫਾਇਆ ਕਰਤਾ ਸੀ ਉਹੀ ਡੀਜੀਪੀ ਸੀ ਕੇਪੀਐਸ ਗਿੱਲ ਦੋ ਵਾਰ ਲਿਆ ਕੇ ਬਦਲਨੇ ਪਏ ਸੀ ਲਿਆ ਕੇ ਉਹੀ ਪੁਲਿਸ ਸੀ ਉਹੀ ਸੀ ਜਦੋਂ ਚੰਗੇ ਮੁੰਡੇ ਨੌਜਵਾਨ ਫਿੱਟ ਆ ਗਏ ਇਹ ਤਾਂ WWF ਦੇਖੀ ਹੈ ਨਾ ਇਹ ਸਾਡੇ ਪੰਜਾਬ ਦੇ ਨੌਜਵਾਨ ਤਾਂ ਇੱਥੀਆਂ ਚੱਕ ਲੈਣਗੇ ਆ ਜਿਹੜੇ ਪਿਸਤੌਲੀ ਜਿਹੀਆਂ ਨਾਲ ਜੰਨੇ ਨੇ ਕੀ ਇਹਨਾਂ ਦੀ ਹਿੰਮਤ ਹੈ ਯਾਰ ਵਿਆਹ ਦੇ ਵਿੱਚ ਇਸ ਤਰੀਕੇ ਨਾਲ ਇਹ ਮਾਰਨ ਲੱਗ ਜਾਣ ਲੋਕ ਪਰ ਮੈਨੂੰ ਕਿਹਨਾਂ ਜਦ ਤੱਕ ਅਸੀਂ ਜ਼ਿੰਮੇਦਾਰ ਹੋਵਾਂਗੇ ਇਹ ਬਿਲਕੁਲ ਇਸ ਵੇਲੇ ਉਹ ਉਹਨਾਂ ਦੀਆਂ ਸ਼ਹਾਦਤਾਂ ਦਿੱਤੀਆਂ ਕੁਰਬਾਨੀਆਂ ਦਿੱਤੀਆਂ ਐ ਅੱਜ ਸਾਨੂੰ ਕਿਤੇ ਨਾ ਕਿਤੇ ਅਫਸੋਸ ਹੁੰਦਾ ਵੀ ਜਿਹੜੀ ਉਹਨਾਂ ਨੇ ਚੀਜ਼ ਕਰਕੇ ਗਏ ਆਪਣੀ ਟੁਕੜੇ ਟੁਕੜੇ ਕਰਾ ਲੈ ਅੱਜ ਫੇਰ ਉਸ ਪੰਜਾਬ ਨੂੰ ਉਸੇ ਪ੍ਰਾਮਾ ਜੰਗ ਵਿੱਚ ਉਸੇ ਹੀ ਮਤਲਬ ਦਿਨ ਚੜਦਾ ਮੀਡੀਆ ਤੇ ਇਹ ਹਿੰਮਤ ਨਹੀਂ ਪੈਂਦੀ ਵੀ ਟੀਵੀ ਔਨ ਕਰ ਲਈਏ ਰੋਜ਼ ਦੀਆਂ ਦੋ ਵਾਰਦਾਤਾਂ ਤਾਂ ਸਿੱਧੀਆਂ ਐ ਗੋਲੀ ਦੀਆਂ ਜਿਹੜਾ ਬਾਕੀ ਚਾਕੂ ਛੁਰਿਆਂ ਨਾਲ ਮਾਰਨਾ ਐ ਉਹ ਲੱਗ ਚੀਜ਼ ਅਮਹਾਲੀ ਚ ਦੇਖਿਆ ਇਸ ਕਰਕੇ ਉਹਨਾਂ ਨੂੰ ਜਿੰਨੇ ਵੀ ਸਰਦਾਰ ਬਿਆਨ ਸਿੰਘ ਨੇ ਮੈਂ ਇੱਕ ਗੱਲ ਹੋਰ ਅੱਜ ਜ਼ਰੂਰ ਕਹੂੰਗਾ ਜ਼ਰੂਰ ਮੈਂ ਬੜਾ ਜ਼ੋਰ ਦੇ ਕੇ ਕਹੂੰਗਾ ਵੀ ਤੁਸੀਂ ਜਿਹੜੇ ਸਰਦਾਰ ਬਿਆਨ ਸਿੰਘ ਦੇ ਕਿਉਂਕਿ ਉਹ ਅਮਨਪਸੰਦ ਲੋਕ ਨੇ ਜਿਹੜੇ ਉਹਨਾਂ ਦੇ ਨਾਲ ਖੜੇ ਕਾਰੋਬਾਰੀ ਲੋਕ ਨੇ ਦੁਕਾਨਾਂ ਚਲਾਉਣ ਵਾਲੇ ਲੋਕ ਨੇ ਉਹ ਬੋਲ ਨਹੀਂ ਸਕਦੇ ਅੱਜ ਹੋਇਆ ਕੀ ਆ ਮੈਂ ਉਹਨਾਂ ਨੂੰ ਵੀ ਚਾਹੂੰ ਵੀ ਸਾਡੇ ਅੱਗੇ ਲੜਾਈ ਲੜਨਗੇ ਕਿਵੇਂ ਜਿਹੜੇ ਤਾਂ ਖਾਲਿਸਤਾਨੀ ਨੇ ਜਿਹੜੇ ਮਾੜੇ ਐਲੀਮੈਂਟ ਨੇ ਉਹ ਤਾਂ ਥੱਲੇ ਦੇਖਿਓ ਕਿਵੇਂ ਟ੍ਰੋਲ ਕਰਕੇ ਸਾਡੀਆਂ ਗਾਲਾਂ ਕੱਢਦੇ ਆ ਸਾਡੇ ਪਰਿਵਾਰ ਨੂੰ ਕੱਢਦੇ ਆ ਸਾਰਿਆਂ ਨੂੰ ਕੱਢਦੇ ਆ ਪਰ ਜਿਹੜੇ ਜਿਨ੍ਹਾਂ ਨੂੰ ਅਮਨ ਸ਼ਾਂਤੀ ਦਿੱਤੀ ਜਿਹੜੇ ਅੱਜ ਆਪਣੇ ਆਮਨਾਕ ਕਾਰੋਬਾਰ ਚਲਾ ਰਹੇ ਆ ਜਿਨ੍ਹਾਂ ਨੂੰ ਹੁਣ ਤਕਲੀਫ ਹੋ ਰਹੀ ਉਹ ਕਦੇ ਬੋਲਦੇ ਨਹੀਂ ਮੈਂ ਖਾਸ ਤੌਰ 'ਤੇ ਸ਼ਹਿਰੀਆਂ ਦੀ ਗੱਲ ਕਰਨਾ ਸਰਦਾਰ ਬਿੰਦ ਸਿੰਘ ਜੀ ਨੇ ਆਪਣੇ ਟੋਟੇ ਟੋਟੇ ਕਰਵਾ ਲਏ ਦੂਜੀ ਗੱਲ ਮੈਂ ਇਹ ਵੀ ਸਮਝਦਾ ਵੀ ਜਿਹਦਾ ਉਹ ਸਾਇਲੈਂਟ ਕਿਉਂ ਹੋ ਜਾਂਦੇ ਆ ਕਿਉਂਕਿ ਜਿਹਦਾ ਘਰ ਚੋਂ ਦਾ ਸਾਈਂ ਚਲੇ ਜਾਂਦਾ ਉਹਦਾ ਜਿਹੜਾ ਅੱਗੇ ਇੱਕ ਬੱਚਾ ਬਣ ਕਿਸੇ ਨੂੰ ਨੌਕਰੀ ਮਿਲ ਗਈ ਕਿਸੇ ਨੂੰ ਉਹ ਮਾਂ ਉਹ ਭੈਣ ਡਰਾ ਕੇ ਰੱਖੀ ਆ ਵੀ ਆਪਣੇ ਦਾ ਪਹਿਲਾ ਘਰ ਚੋਂ ਚਲਾ ਗਿਆ ਆਪਾਂ ਕਿਉਂ ਇਹ ਗੱਲ ਕਰਨੀ ਪਰ ਤੁਹਾਨੂੰ ਵੀ ਪੰਜਾਬ ਦੇ ਲੋਕੋ ਜਿਵੇਂ ਤੁਸੀਂ ਸਰਦਾਰ ਬੀਨ ਸਿੰਘ ਦੀ ਨਾਲ ਲੱਗੇ ਸੀ ਉਸ ਵੇਲੇ ਉੱਠੇ ਸੀ ਤੁਹਾਨੂੰ ਉੱਠਣਾ ਪੈਣਾ ਸਾਨੂੰ ਵੀ ਤੁਹਾਡੀ سپورਟ ਦੀ ਲੋੜ ਆ ਤਾਂ ਹੀ ਅਸੀਂ ਵੀ ਹਿੰਮਤ ਕਰਾਂਗੇ ਨਾ ਜਦੋਂ ਕਈ ਵਾਰ ਤੁਹਾਡੀ سپورਟ ਨਹੀਂ ਮਿਲਦੀ ਤੇ ਦੂਜੇ ਜਿਹੜੇ ਐਲੀਮੈਂਟ ਨੇ ਉਹ ਰੋਜ਼ ਬੋਲ ਕੇ ਆ ਧਰਨਾ ਲਾਈ ਬੈਠੇ ਤੁਸੀਂ ਹਿੰਮਤ ਤਾਂ ਦੇਖੋ ਨਾ ਇਹਨਾਂ ਦੀ ਕੀ ਆ ਜਿਹੜਾ ਕ੍ਰਿਮੀਨਲ ਆ ਉਹਨੂੰ ਛਡਾਉਣ ਖਾਤਰ ਧਰਨਾ ਹੈ ਉਹਰੇ ਪੂਰੇ ਲਾਅ ਐਂਡ ਆਰਡਰ ਕੋਈ ਗੱਲ ਹੈਗੀ ਆ ਆ ਬੈਠੇ ਆ ਉਹਰੇ ਛਡਾਉਣ ਲਈ ਆ ਕਿਹੜੀ ਸੜਕ 2 ਸਾਲ ਹੋ ਗਏ 3 ਸਾਲ ਬੰਦ ਆ ਐਸੇ ਨਕਮੀ ਸਰਕਾਰ ਆ ਅੰਦੀ ਸਿੰਘਾ ਐਸੀ ਕਾਂਦੇ ਸਿੰਘ ਕਹਿਣਾ ਜੀ ਉਹਨਾਂ ਨੂੰ ਉਹ ਧਰਨਾ ਉਹਨਾਂ ਦਾ ਚੁਕਾ ਨਹੀਂ ਸਕੇ ਫੈਸਲਾ ਨਹੀਂ ਕਰ ਸਕੇ ਤੇ ਇਸ ਕਰਕੇ ਇਹ ਜਿਹੜੀਆਂ ਕਮਜ਼ੋਰ ਸਰਕਾਰਾਂ ਆਉਂਦੀਆਂ ਫੇਰ ਪੰਜਾਬ ਨੂੰ ਉਸੇ ਕੜੀ ਤੇ ਖੜਾ ਕਰ ਦਿੰਦੀਆਂ ਐ ਅੱਜ ਕੌਣ ਆਊਗਾ ਸਰਦਾਰ ਬਿਆਨ ਸਿੰਘ ਜੀ ਨੇ ਤਾਂ ਸਭ ਕੁਝ ਪਰਿਵਾਰ ਸਭ ਕੁਝ ਦਾਤੇ ਲਾ ਕੇ ਆਪਣੀ ਜਾਨ ਦੇਤੀ ਅੱਜ ਕੌਣ ਨਿਤਰੂ ਹੈ ਕਿਸੇ ਚ ਜਾਨ ਇੱਕ ਪਰਚੇ ਤੋਂ ਡਰ ਜਾਂਦੇ ਆ ਪਰ ਸਾਰੇ ਮੰਨਦੇ ਆ ਮੈਂ ਮਜੀਠੀਆ ਸਾਹਿਬ ਦੀ ਗੱਲ ਸੁਣ ਰਿਹਾ ਸੀ ਕੱਲ ਦੀ ਉਹ ਸੁਣ ਰਿਹਾ ਸੀ ਵੀ ਜੋ 80 90 ਚ ਹਾਲਾਤ ਸੀ ਉਹ ਆਗੇ ਇਹ ਤਾਂ ਮੰਨਦੇ ਆ ਨਾ ਵੀ ਸਾਰੇ ਹਾਲਾਤ ਸੀਗੇ ਮਾੜੇ ਤੇ ਇਸ ਕਰਕੇ ਜਿਹੜੀ ਵੀ ਕਾਂਗਰਸ ਦੀ ਸਰਕਾਰ ਉਹ ਕਹਿੰਦੀ ਆ ਵੀ ਮਾੜੇ ਹਾਲਾਤ ਆ ਗਏ ਪਰ ਭਾਈ ਇਹ ਲੜਾਈ ਕਿਸੇ ਨੂੰ ਤਾਂ ਲੜਨੀ ਪਊਗੀ ਉਹ ਤੁਹਾਡੇ ਮੂਰੇ ਆ ਅਸੀਂ ਕਦੇ ਪਿੱਛੇ ਹਟੇ ਨਹੀਂ ਅੱਜ ਜੰਮੂ ਕਸ਼ਮੀਰ ਟੈਰੋਰਿਜ਼ਮ ਖਤਮ ਕੀਤਾ ਉਹ ਭਾਜੀਪੀ ਦੀ ਸਰਕਾਰ ਐਨਡੀਏ ਨੇ ਕੀਤਾ ਜੇ ਅੱਜ ਮਾਓਵਾਦੀ ਮਾਰਚ ਦੀ ਆਖਰੀ ਡੇਟ ਸੀ ਆ ਮਾਰਚ ਮਹੀਨਾ ਅਗਲਾ ਕਿਤੇ ਵੀ ਮਾਓਵਾਦੀ ਨੈਕਸਟ ਸਲਾਈਡ ਤੁਹਾਨੂੰ ਨਹੀਂ ਲੱਭੇਗਾ ਤੇ ਉਵੇਂ ਹੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਬੀਏ ਗੈਂਗਸਟਰ ਇਹ ਜਿੰਨੇ ਵੀ ਇਹ ਪਿਸਤੌਲੀਆਂ ਜਿਹੜਾਲੇ ਨੇ 2027 ਤੋਂ ਜਿੱਦਣ ਉਸ ਤੋਂ ਬਾਅਦ 6 ਮਹੀਨੇ ਚ ਪੁਰੇ ਕੋਈ ਲੱਭ ਗਿਆ ਤਾਂ ਮੈਨੂੰ ਕਹਦੇ ਹਰੇਕ ਬੰਦਾ ਹੁਣ ਕਹਿੰਦਾ ਕੀ ਆ ਵੀ ਬਿਹਾਰ ਯੂਪੀ ਚ ਵੀ ਇੱਥੇ ਵੀ ਧਰਨੇ ਤੇ ਬੈਠੇ ਆ ਮੈਂ ਰੋਜ਼ ਸੁਣਦਾ ਜਿਹੜੇ ਕਈ ਪੋਲੀਟੀਕਲ ਲੋਕ ਤਾਂ ਨਹੀਂਗੇ ਪਰ ਉਹ ਅੱਜ ਕੱਲ ਧਰਨੇਆਂ ਚ ਉਹਨਾਂ ਦੀ ਐਨਐਮਆਈ ਕਰਦੇ ਆ ਉਹ ਵੀ ਇਹੀ ਕਹਿੰਦੇ ਆ ਵੀ ਬਿਹਾਰ ਤੇ ਯੂਪੀ ਜੋ ਹਾਲਾਤ ਸੀ ਬਿਹਾਰ ਤੇ ਯੂਪੀ ਚ ਉਹ ਪੰਜਾਬ ਦੇ ਆ ਉੱਥੇ ਸ਼ਾਂਤੀ ਹੈ ਕਿਉਂ ਸ਼ਾਂਤੀ ਹੈ ਕਿਉਂਕਿ ਡਮਲ ਇੰਜਨ ਦੀ ਸਰਕਾਰ ਆ ਯੂਪੀ ਚ ਕੋਈ ਕਹਿ ਦੇਵੇ ਆ ਕਿ ਵੀ ਗੈਂਗਸਟਰ ਹੈ ਕੋਈ ਕਹਿ ਦੇਵੇ ਕੋਈ ਚੱਟਾ ਵਿੱਚ ਵਿਕਦਾ ਹੈ ਬਿਹਾਰ ਚ ਕਹਿ ਦੇ ਕੋਈ ਗੈਂਗਸਟਰ ਬਲੋ ਇੱਕ ਅੰਦਾ ਛੋਟਾ ਮोटा ਹਾਦਸਾ ਤਾਂ ਉਹ ਉਤਰਾ ਅਮਰੀਕਾ ਚ ਵੀ ਹੋ ਜਾਂਦਾ ਕਿਤੇ ਵੀ ਹੋ ਜਾਂਦਾ ਪਰ ਪੰਜਾਬ ਚ ਕਿਉਂ ਪੰਜਾਬ ਦੀਆਂ ਲੀਡਰਸ਼ਿਪ ਜਿਹੜੀ ਆ ਉਹ ਨਹੀਂ ਦੇ ਸਕੇ ਬਹੁਤ ਕਮਜ਼ੋਰ ਆ ਅੱਜ ਜਬਲੀ ਜੀ ਇੱਥੇ ਆ ਕੇ ਸੌ ਚੱਕ ਲੈਣ ਸਾਰੇ ਲੀਡਰ ਆ ਸਰਦਾਰ ਬਿਆਨ ਸਿੰਘ ਦੀ ਜਗਾਹ ਤੇ ਆ ਕੇ ਸਾਰੇ ਪ੍ਰਣ ਲੈ ਲੈਣ ਵੀ ਅਸੀਂ ਪੰਜਾਬ ਨੂੰ ਅਮਨ ਸ਼ਾਂਤੀ ਦੇਵਾਂਗੇ ਪਰ ਉਹ ਰਾਜਨੀਤੀ ਕਰਨੀ ਆ ਸਿਆਸਤ ਕਰਨੀ ਆ ਉਹ ਵੀ ਹਿੰਮਤ ਨਹੀਂ ਕੀ ਸਰਦਾਰ ਬਿਆਨ ਸਿੰਘ ਦੇ ਪਰਿਵਾਰ ਦਾ ਭਾਈ ਕਾਂਗਰਸ ਚ ਸਨੇ ਸਾਰੇ ਪਰਿਵਾਰ ਦੇ ਲੋਕ ਜਾਦਾ ਤੁਸੀਂ ਉਹਨਾਂ ਦੀ ਮੈਂ ਤਾਂ ਚਲੋ ਆ ਗਿਆ ਛੱਡ ਕੇ ਤੁਸੀਂ ਜੇ ਸਰਦਾਰ ਬਿਆਨ ਸਿੰਘ ਦਾ ਲੋਹਾ ਸੀ ਤੇ ਤੁਸੀਂ ਉਹਨਾਂ ਨੂੰ ਲੀਡਰਸ਼ਿਪ ਦੇ ਦੇਖ ਕੇ ਸਾਹਮਣੇ ਦੇਖੋ ਦੇ ਕਿਵੇਂ ਸਿੱਧੀ ਹੁੰਦੀ ਹੈ ਉਹਦੇ ਗੱਲ ਸਰ ਆਪकी ओर से दी दी <भेड़ा> भी शिकायत दर्ज करवा सकते हैं कृपया अपना अपडेट है देखो मैं आज क्योंकि ਸਰਦਾਰ ਬੈਂ ਸਿੰਘ ਜੀ ਸਾਰਿਆਂ ਦੇ ਨੇ ਤੇ ਇਸ ਮੌਕੇ ਮੈਂ ਆਪਣੀ ਜੇ ਗੱਲ ਕਰਾਂ ਮੇਰਾ ਆਪਦਾ ਹੀ ਪਰਿਵਾਰ ਆ ਜਿਹੜਾ ਉਹ ਕਾਂਗਰਸ ਚ ਉਹਨਾਂ ਨੇ ਕਾਂਗਰਸ ਆਪਣੀ ਜਗਾ ਇਹ ਮੈਂ ਭਾਜਪੀ ਚ ਤੇ ਮੇਰੀ ਹੱਥ ਜੋੜ ਕੇ ਮੈਂ ਇਸ ਜਗ੍ਹਾ ਤੇ ਮੈਂ ਉਹਨਾਂ ਤੋਂ ਬਜਾਏ ਕੋਈ ਐਸੀ ਗੱਲ ਕਿਉਂਕਿ ਉਹਨਾਂ ਨੂੰ ਉਹ ਵੱਡੇ ਨੇ ਤੇ ਮੈਂ ਇਹ ਗੱਲ ਜਿਹੜੀ ਆ ਤੁਹਾਡੇ ਮੂਹਰੇ ਮੈਂ ਰੱਖੀ ਆ ਮੈਂ ਬਿਲਕੁਲ ਇਸ ਦੇ ਵਿੱਚ ਸਾਰਾ ਕੰਪਾਈਲ ਕਰ ਰਿਹਾ ਇਹ ਡਾਟਾ ਚੰਗੇ ਲਾਇਰਸ ਤੋਂ ਡੇਟ ਵਾਈਜ਼ ਇਨਸੀਡੈਂਟਸ ਵਾਈਜ਼ वो मैं सारा कुछ जो रिपोर्ट देनी है जो जो फेसबुक पे है जो जो ट्विटर पे है जो जो उस घटना है उसकी पूरी हर चीज मैं अपने लॉरिस्ट के साथ बात करके वो कंप्लेंट तैयार करवा रहा हूँ और जल्दी ही क्योंकि वहाँ पे तो अगर कोई लीगल डॉक्यूमेंट देना है उसे पूरी तरह तैयार करना उस चीज़ में मैं लगा हूँ और जिस दिन वो हो गया तो आपके सामने ਇੱਕ ਇੱਕ ਚੀਜ਼ ਮੈਂ ਰੱਖੋ ਪਰਿਸ਼ਰ ਪ੍ਰਹਾਰ ਜਿਹੜਾ ਆਪਰੇਸ਼ਨ ਪਰਹਾਰ ਚੱਲ ਰਿਹਾ ਹੈ ਕਿ ਉਹ ਨੌਜਵਾਨ ਬੜੀ ਬੱਡੀ ਕਿੰਨਾ ਤੇ ਮਕਦਮੇ ਦਰਜ ਕਰ ਦਿੱਤੇ ਗਏ ਨੇ ਜਿਨ੍ਹਾਂ ਨੂੰ ਗ੍ਰਿਫਤਾਰੀ ਵੀ ਹੋਈ ਹੈ ਨੇ ਆਪਰੇਸ਼ਨ ਪਰਹਾਰ ਜਿਹੜਾ ਟੂ ਸ਼ੋ ਕਰਦਾ ਪੰਜਾਬ ਗੈਕਟਾਰ ਨਸ਼ਾ ਨੂੰ ਇਹ ਇਹ ਪੰਜਾਬ ਦੇ ਵਿੱਚ ਇਹ ਪਰਹਾਰ ਨਾ ਕਿਹੜਾ ਹੈ ਇਹ ਕਿਹੜਾ ਨਾਮ ਆ ਕਿਸੇ ਦੇ ਸਮਝ ਆਉਂਦਾ ਪਰਹਾਰ ਕੀ ਆ ਇਹ ਪੰਜਾਬੀ ਪੰਜਾਬੀ ਸ਼ਬਦ ਹੀ ਹੈ ਨਹੀਂ ਤੇ ਫਿਰ ਪੰਜਾਬ ਚ ਆਪਰੇਸ਼ਨ ਕਿਹੜਾ ਚੱਲ ਰਿਹਾ ਇੱਥੇ ਆਪਰੇਸ਼ਨ ਜਿਹੜੇ ਆ ਐ ਨਹੀਂ ਚੱਲਦੇ ਇਦਾਂ ਸਿਰਫ ਡਰਾਮੇਬਾਜੀ ਆ ਇਹ ਸਿਰਫ ਦਿਖਾਵਾਬਾਜੀ ਆ ਇਹ ਮੈਂ ਤੁਹਾਨੂੰ ਪਹਿਲਾਂ ਕਿੱਡੀ ਕਲੀਅਰ ਗੱਲ ਕਰ ਚੁੱਕਿਆ ਵੀ ਇਹ ਪੁਲਿਸ ਜਿੱਥੇ ਮੈਂ ਪੁਲਿਸ ਨੂੰ ਸ਼ਾਬਾਸ਼ ਦਿੰਨਾ ਇਹੀ ਲੋਗ ਨੇ ਪਰ ਅੱਜ ਉਹ ਪੁਲਿਸ ਆ ਜਿਹੜੀ ਉਹ ਥੱਕੀ ਹੋਈ ਆ ਉਹ ਦੂਜੀ ਇੱਕ ਮੈਂ ਹੋਰ ਗੱਲ ਕਹਿ ਦੇਣਾ ਇੱਕ ਇੱਕ ਮੈਂ ਹੋਰ ਗੱਲ ਕਰ ਬੜੀ ਕਲੀਅਰਟੀ ਨਾਲ ਕਰਦਾ ਮੇਰੇ ਕੋਲ ਇਸ ਗੱਲਾਂ ਦਾ ਬੜਾ ਯਾਰ ਬਾ ਵੀ ਆ ਮੈਂ ਇਹ ਕਰਨਾ ਦੇਖਦਾ ਵੀ ਰਿਹਾ ਹਾਂ ਦੇਖੋ ਜਦੋਂ ਇੱਕ ਆਫੀਸਰਾਂ ਦੇ ਮੰਚ ਤਿੰਨ ਮਿੰਟ ਨੇੜੇ ਜਿਹੜੇ ਥੱਲੇ ਐਸਐਚਓ ਲੈਵਲ ਦੇ ਨੇ, ਐਸਐਈ ਲੈਵਲ ਦੇ ਆ ਜਿਨ੍ਹਾਂ ਨੇ ਕਾਰਵਾਈ ਕਰਨੀ ਹੈ। ਤੁਸੀਂ ਇੱਕ ਦੋ ਅਫਸਰ ਸੁਣੋਗੇ ਜਿਹੜੇ ਕਰ ਰਹੇ ਆ। ਕਿਉਂ ਨਹੀਂ ਕੋਈ ਹੱਥ ਪਾ ਰਿਹਾ? ਕਿਉਂਕਿ ਪਿੱਛੋਂ ਕੋਈ سپورਟ ਨਹੀਂ ਉਹਨਾਂ ਨੂੰ। ਜਦੋਂ ਮੇਰੇ ਦਾਦਾ ਜੀ ਸਰਦਾਰ ਬੈਂ ਸਿੰਘ ਸੀ ਮੁੱਖ ਮੰਤਰੀ ਮੈਂ ਦੇਖਦਾ ਰਿਹਾ ਕਿ ਕਿਵੇਂ ਚੱਲਦਾ ਸੀ ਕੰਮ। ਉਹ ਪਹਿਲਾਂ ਆਪਣੇ ਅਲੱਗ-ਅਲੱਗ ਮੁੱਖ ਮੰਤਰੀਆਂ ਨਾਲ ਅਲੱਗ-ਅਲੱਗ ਕੋਰਟ ਦੇ ਜੱਜ ਸੇ ਬਨਾਨਾ ਚੀਫ ਜਸਟਿਸ ਸੇ ਬਨਾਨਾ ਵੀ ਇਹ ਲੜਾਈ ਆ ਜਿਹੜੀ ਇਸ ਵੇਲੇ ਇਹ ਲੜਾਈ ਮੁਲਕ ਦੀ ਆ ਇਹ ਲੜਾਈ ਕਿਸੇ ਸਟੇਟ ਦੀ ਜਾਂ ਮੇਰੀ ਨਹੀਂਗੀ ਉਹ ਇਹ ਨਾ ਹੋਵੇ ਵੀ ਕੋਈ ਪੁਲਿਸ ਕੋਈ ਕਾਨੂੰਨ ਇੰਕਾਊਂਟਰ ਕਰਦੀ ਹੈ ਮੈਂ ਕਿਸੇ ਜਾਲੀ ਦੀ ਸਪੋਰਟ ਨਹੀਂ ਕਰਦਾ ਉਹ ਜਿਹੜੇ ਉਸ ਵੇਲੇ ਵੀ ਸੀ ਜਿਨ੍ਹਾਂ ਨੇ ਕਿਤੇ ਉਹ ਟੰਗੇ ਹੋਏ ਨੇ ਫਸੇ ਹੋਏ ਆ ਪਰ ਪੁਲਿਸ ਨੂੰ ਇਹ ਲੱਗਦਾ ਯਾਰ ਵੀ ਸਾਨੂੰ ਪਿੱਛੇ ਕੋਈ ਬਚਾਉਣ ਵਾਲਾ ਹੀ ਨਹੀਂਗਾ ਪਰ ਮੈਂ ਫਿਰ ਪੁਲਿਸ ਨੂੰ ਵੀ ਇਹ ਕਹਿਣਾ ਚਾਹਣਾ ਵੀ ਫਿਰ ਤੁਸੀਂ ਤਨਖਾਹਾਂ ਕਦ ਲੈ ਲੈਣੇ ਤੁਹਾਡੇ ਕੋਲ ਗੱਡੀਆਂ ਕਾਰਾਂ ਤੁਹਾਨੂੰ ਇੰਨੇ ਨੇ ਸਹੂਲਤਾਂ ਮਿਲੀਆਂ ਜੇ ਤੁਸੀਂ ਤੁਹਾਨੂੰ ਡਰ ਲੱਗਦਾ ਵੀ ਸਾਡੇ ਤੇ ਕੱਲ ਨੂੰ ਕੇਸ ਹੋ ਜੂ ਕੋਈ ਜਾਂ ਹੋਰ ਹੋ ਜੂ ਫਿਰ ਤੁਸੀਂ ਵੀ ਛੱਡ ਦਿਓ ਬੀਜਪੀ ਸਾਹਿਬ ਇੱਕ ਮਿੰਟ ਇੱਕ ਮਿੰਟ ਮੈਂ ਇਹ ਗੱਲ ਕਹਿਣਾ ਇਸ ਵੇਲੇ ਇੱਕ ਬੜਾ ਵੱਡਾ ਟੈਰਰਿਸਟ ਉਸ ਵੇਲੇ ਆ ਜ਼ਮਾਨਾ ਨਹੀਂ ਸੀ ਬਹੁਤ ਵੱਡਾ ਟੈਰਰਿਸਟ ਵੈਸਟ ਬੰਗਾਲ ਚ ਲੁਕਿਆ ਹੋਇਆ ਸੀ ਤੇ ਉਸ ਵੇਲੇ ਫੈਸਲਾ ਲਿਆ ਸੀਐਮ ਸਾਹਿਬ ਨੇ ਵੀ ਜਿਹੜਾ ਮੇਰਾ ਹੈਲੀਕਾਪਟਰ ਉਸ ਵੇਲੇ ਪਵਨ ਹੰਸ ਦਾ ਕਿਰਾਏ ਤੇ ਸਰਕਾਰਾ ਹੈਲੀਕਾਪਟਰ ਲੈਂਦੀ ਸੀ ਉਹਦੇ ਵਿੱਚ ਐਸਪੀ ਗੁਰਦੀਪ ਸਿੰਘ ਅੱਜ ਵੀ ਮੈਨੂੰ ਯਾਦ ਆ ਤਾਂ ਰਿਟਾਇਰ ਹੋ ਗਏ ਉਹ ਤੇ ਡੀਐਸਪੀ ਸਾਰੀ ਟੀਮ ਉਹਨਾਂ ਨੇ ਹੈਲੀਕਾਪਟਰ ਦੇ ਕੇ ਆਪਣਾ ਭੇਜਿਆ ਵੀ ਜਾਓ ਜਿਨ੍ਹਾਂ ਨੇ ਐਨੇ ਬੰਦੇ ਮਾਰੇ ਆ ਜੇ ਤੁਹਾਨੂੰ ਪਤਾ ਉੱਥੇ ਲੁਕੇ ਬੈਠੇ ਚੱਕ ਲਿਓ ਉਦੋਂ ਬਾਅਦ ਜੋਤੀ ਵਸੂ ਉੱਥੇ ਸੀਐਮਸੀ ਜੋਤੀ ਵਸੂ ਜੀ ਨਾਰਾਜ਼ ਹੋ ਗਏ ਵੀ ਓਬਵੀਅਸਲੀ ਹੋਣਾ ਹੀ ਸੀ ਵੀ ਮੇਰਾ ਸੂਬਾ ਹੈ ਵੈਸਟਰਨ ਬੰਗਾਲ ਮੇਰੀ ਸਟੇਟ ਆ ਇਤੋਂ ਬੰਦੇ ਚੱਕ ਕੇ ਤੁਸੀਂ ਲੈ ਗਏ ਤੇ ਪਰ ਮੇਰੇ ਦਾਦਾ ਜੀ ਨੇ ਉਦੋਂ ਬਾਅਦ ਉਹਨਾਂ ਤੋਂ ਮਾਫੀ ਮੰਗੀ ਜੇ ਵੀ ਤੁਹਾਨੂੰ ਪਹਿਲਾਂ ਦੱਸ ਦਿੰਦੇ ਇਨਫੋਰਮੇਸ਼ਨ ਲੀਕ ਹੋ ਜਾਂਦੀ ਮੁੜ ਕੇ ਭੱਜ ਜਾਂਦੇ ਫਿਰ ਕੀ ਸੀ ਪਰ ਮੇਰੇ ਅਫਸਰਾਂ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ ਮੇਰੇ ਨਾਲ ਗੱਲ ਕਰੋ ਜਿਹੜੀ ਕਰਨੀ ਆ ਉਹ ਨਹੀਂ ਹੋਣ ਦਿੱਤੀ ਪਰ ਅੱਜ ਜਿਹੜੇ ਨੇ ਕਿਸੇ ਦੇ ਪੈਰ 'ਚ ਗੋਲੀ ਮਾਰ ਕੇ ਉਹ ਜਾਨ ਜੀ ਬਚਾਉਂਦੇ ਫਿਰਦੇ ਆ ਜਦੋਂ ਉਹ ਤੋਂ ਜ਼ੋਰ ਪੈਂਦਾ ਏ ਉਹ ਜਾ ਕੇ ਕਿਤੇ ਨਾ ਕਿਸੇ ਕਿਸੇ ਦੇ ਪੈਰ ਜੀ 'ਚ ਗੋਲੀ ਮਾਰ ਦਿੰਦੇ ਆ ਉਹ ਤੁਸੀਂ ਖਬਰ ਚਲਾ ਦਿੰਦੇ ਹੋ ਅੱਜ ਵੀ ਜਿਵੇਂ 205 ਚ ਮਰਿਆ ਸ਼ਾਮ ਨੂੰ ਗੋਲੀ ਚੱਲ ਜੂ ਕਿਸੇ ਪੈਰ ਚ ਉਹ ਤੁਸੀਂ ਦਿਖਾਣ ਇਨਕਾਊਂਟਰ ਇਨਕਾਊਂਟਰ ਕਿਨੂੰ ਕਹਿੰਦੇ ਆ ਜੀ ਇਨਕਾਊਂਟਰ ਗਿੱਟੇ ਦੇ ਗੋਲੀ ਮਾਰੀ ਹੋਈ ਉਹ ਵੀ ਦੇਖ ਲਿਆ ਕਰੋ ਪਤਾ ਨਹੀਂ ਗੋਲੀ ਨਹੀਂ ਮਾਰੀ ਹੁੰਦੀ ਰੰਗ ਹੀ ਲਾਇਆ ਹੁੰਦਾ ਹੋਵੇ ਇਹ ਨਾਲ ਚ ਜਾਨ ਨਹੀਂ ਗਈ ਜਿਹੜੇ ਇਸ ਵੇਲੇ ਅਫਸਰ ਕੰਮ ਕਰਦੇ ਆ ਸਰਕਾਰ ਕੰਮ ਨਾ ਕਰ ਰਹੀ ਉਹ ਤਾਂ ਵਿਰੋਧੀ ਧਿਰ ਦਾ ਫਰਜ਼ ਹੈ ਬਕਰ ਤੇ ਤਾਉਣਾ ਮੁੱਖ ਕ ਐਲੋਪੀ ਇੱਕ ਤਰੀਕੇ ਨਾਲ ਕਹੀਏ ਵਿਰੋਧੀ ਪਾਰਟੀ ਕਾਂਗਰਸ ਹੈ ਉਸ ਦੇ ਰੋਲ ਨੂੰ ਪੰਜਾਬ ਕਿਵੇਂ ਦੇਖਦੇ ਹੋ ਤੁਸੀਂ ਨਹੀਂ ਦੇਖੋ ਉਹ ਦੇਖੋ ਨਾ ਜੀ ਇੱਕ ਇੱਕ ਉਹਨਾਂ ਨੇ ਗੱਲ ਕੀਤੀ ਉਦੋਂ ਪਹਿਲੀ ਗੱਲ ਤਾਂ ਯਾਰ ਇਹ ਇਕੱਠੇ ਹੀ ਨਹੀਂ ਗਏ ਅਸਲੀ ਰੌਲਾ ਕਿੱਥੇ ਆ ਬਿਲਕੁਲ ਵਿਰੋਧੀ ਜੇ ਸਾਡੇ ਕੋਲ ਵਰਗਿਆਂ ਦੇ ਇਹ ਲੋਕਾਂ ਨੇ ਮੌਕਾ ਦੇ ਨਾ ਚੀਕਾਂ ਨਾ ਦੇਈਏ ਕੜਾ ਪਰ ਗੱਲ ਤੁਹਾਡੀ ਠੀਕ ਆ ਕੰਪਰੋਮਾਈਜ਼ ਨੇ ਟੋਪੀਆਂ ਪਾ ਕੇ ਮਿਲ ਕੇ ਪੈਰੀ ਹੱਥ ਲਾ ਕੇ ਆਉਂਦੇ ਆ ਡਰ ਆ ਬਾਜਵਾ ਜੀ ਨੂੰ ਜਦੋਂ ਜੇਲ੍ਹ ਦਾ ਨਾਂ ਸੁਣਾਇਆ ਉਹਨਾਂ ਨੇ ਜਦੀ ਯਾਦ ਆ ਗਿਆ ਵੀ ਮੇਰਾ ਤਾਂ ਯਾਰ ਬਣੋ ਕੀ ਉੱਥੇ ਤਾਂ ਇੰਗਲਿਸ਼ ਸੀਟ ਨਹੀਂ ਹੁੰਦੀ ਜੇਲ੍ਹ ਕਰਾ ਕੀ ਨਹੀਂ ਕਹਿੰਦੇ ਕਰੋ ਜਿਹੜੀ ਕਾਰਵਾਈ ਮੇਰੇ ਤੇ ਕਰਨੀ ਆ ਵੀ ਚਲੋ ਪਰ ਕਦੇ ਹਾਈ ਕੋਰਟ ਚ ਕਦੇ ਕੀਚ ਦੁਬਾਰਾ ਇਹ ਜੀ ਗੱਲ ਕਦੇ ਨਹੀਂ ਕਰਦੇ ਕਿਉਂਕਿ ਜਿਹੜੇ ਬੰਦੇ ਨੂੰ 2 ਕਰੋੜ ਦੀ ਗੱਡੀ ਚ ਬੈਠਣ ਨੂੰ ਕੁਰਸੀ ਚਾਹੀਦੀ ਆ ਐਲੋਪੀ ਸਾਹਿਬ ਨੂੰ ਜਾਂ ਦੂਜਿਆਂ ਨੂੰ ਉਹ ਜੇਲ੍ਹ ਦੀਆਂ ਸੀਟਾਂ ਚ ਕਿੱਥੇ ਬਹਿ ਜਾਣਗੇ ਉਹ ਪੋਲਾ ਮਾਸ ਆ ਗੁਰਾ ਰੰਗ ਆ ਪੱਲਾ ਮਾਰਦੇ ਆ ਇਹ ਫਾਈਵ ਸਟਾਰ ਤੋਂ ਬਗੈਰ ਖਾਣਾ ਨਹੀਂ ਖਾ ਸਕਦੇ ਇਹ ਜਿਹੜੀ ਕਾਂਗਰਸ ਪਾਰਟੀ ਆ ਇਸ ਵੇਲੇ ਕਰਕੇ ਇਹ ਨਾ ਤੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ ਇਹ ਆ ਕੇ ਬੀਜੇਪੀ ਨੇ ਲੜਾਈ ਰਲ ਕੇ ਗੇਮ ਖੇਡਦੇ ਆ ਸਾਰੀ ਕਿਤੇ ਵੀ ਦੇਖਦੇ ਆ ਹੁਣ ਬਾਕੀ ਕਾਂਗਰਸੀ ਤਾਂ ਵੈਸੇ ਹੀ ਭੱਜ ਜਾਣੇ ਆ ਜਦੋਂ ਇਹ ਗੱਲ ਕਹਿਤੀ ਆਹ ਸ਼ੁਰੂ ਕਰ ਲਓ ਬਲਵੀਰ ਸਿੱਧੂ ਜੀ ਚਲੋ ਇਹ ਤਾਂ ਇੱਧਰ ਹੋ ਕੇ ਗਿਆ ਬਲਵੀਰ ਸਿੱਧੂ ਜਗਮੌਣ ਕੰਗ ਉਦੋਂ ਅੱਗੇ ਰਾਣਾ ਕੇ ਪੀਜੀ ਉਦੋਂ ਅੱਗੇ ਲੈ ਲਓ ਪਾਂਡੇ ਜੀ ਡਾਬਰ ਸਾਹਿਬ ਪਰੇ ਨੂੰ ਨਿਕਲ ਜਾਓ ਉਹ ਤਾਂ ਸਾਰੇ ਹੀ ਉਹਨਾਂ ਨੇ ਕਹਿ ਦਿੱਤਾ ਵੀ ਤੁਹਾਨੂੰ ਟਿਕਟ ਹੀ ਨਹੀਂ ਦੇਣੀ 50 ਤੇ ਥੱਲੇ ਥੱਲੇ ਟਿਕਟਾਂ ਦੇਣੀ ਆ ਇਹਨਾਂ ਨੂੰ ਪਰ ਅਸੀਂ ਇਹਨਾਂ ਦੀ ਮਦਦ ਵੀ ਕਰਾਂਗੇ ਜਿਹਦੀ ਜਿਹਦੀ ਟਿਕਟ ਕੱਟੀ ਗਈ 50 ਤੋਂ ਜਿਹੜੇ ਉੱਤੇ ਵਾਲੇ ਆ 60 ਵਾਲੇ 70 ਇਹਨਾਂ ਦੀ ਹਰ ਮਦਦ ਕਰਾਂਗੇ ਇੰਡੀਪੈਂਡੈਂਟ ਕੈਂਡੀਡੇਟ ਖੜੇ ਕਰਨਗੇ ਕਰਾਂਗੇ ਇਹਨਾਂ ਨੂੰ ਸਾਰਿਆਂ ਨੂੰ ਪੜੇ ਹੋ ਇਹਨਾਂ ਦੀ ਮਾਲੀ ਮਦਦ ਵੀ ਕਰਾਂਗੇ ਬੀਜੇਪੀ ਚ ਬੁਲਾ ਲਓ ਨਹੀਂ ਬੀਜੇਪੀ ਚ ਕਿਉਂ ਬੁਲਾ ਲੀਏ ਬੀਜੇਪੀ ਵਾਲੇ ਘਟਨੇ ਬੀਜੇਪੀ ਚ ਬਹੁਤ ਬੈਸਟ ਤੋਂ ਬੈਸਟ ਕੈਂਡੀਡੇਟ ਆ ਨਾਲੇ ਇਹਨਾਂ ਨੂੰ ਕਿਉਂਕਿ ਜੀ ਨੇ ਇੱਕ ਵਾਰ ਸਿਆਸਤ ਕਰ ਲਈ ਉਹ ਸਸਕਾ ਪੈ ਗਿਆ ਉਹਨੇ ਹਟਣਾ ਤਾਂ ਹੈ ਨਹੀਂ ਇਹਨਾਂ ਦੀਆਂ ਟਿਕਟਾਂ ਬੁਘੇਲ ਨਹੀਂ ਕਹਤਾ ਹੁਣ ਤਾਂ ਪਹਿਲਾਂ ਰਾਜਾ ਕਹਿੰਦਾ ਹੁਣ ਬੁਘੇਲਨੇ ਕਹਤਾ ਇਸ ਕਰਕੇ ਮੈਂ ਥੋੜੇ ਰਾਹੀਂ ਕਹਿੰਨਾ ਜੇ ਤੁਹਾਨੂੰ ਟਿਕਟ ਕਿਸੇ ਨੂੰ ਜਿਹੜੀ ਕਹਾਂ ਵੀ 70 ਸੀਟਾਂ ਐ ਜਿਹੜੀਆਂ ਬਜ਼ੁਰਗਾਂ ਦੀਆਂ ਕਟੀਆਂ ਜਾਣੀਆਂ ਐ ਵਿਚੀ ਬਾਜਵਾ ਐ ਵਿਚੀ ਸੁਖੀ ਰੰਦਾਵਾ ਐ ਵਿਚੀ ਅਰਨਾ ਚੌਧਰੀ ਜੀ ਨੇ ਵਿਚੀ ਸਾਰੇ ਹੀ ਨੇ ਅਸੀਂ ਤੁਹਾਡੀ ਹਰ ਮਾਲੀ ਪੈਸੇ ਦੀ ਜੋ ਤੁਹਾਨੂੰ ਮਦਦ ਚਾਹੀਦੀ ਹੋ ਜਿੰਨੇ ਜੋਗੇ ਹੋਵਾਂਗੇ ਤੁਹਾਡੇ ਇੰਡੀਪੈਂਡੈਂਟ ਤੱਕੜੇ ਹੋ ਕੇ ਰਹੋ ਅੱਜ ਹੀ ਤਿਆਰੀ ਕਰ ਲਓ ਮੌਕੇ ਤੇ ਗੱਲ ਨਹੀਂ ਬਣਨੀ ਮੌਕੇ ਤੇ ਮੁੜ ਕੇ ਦੇਖੋਗੇ ਬਾਅਦ ਚ ਵੀ ਟਿਕਟਾਂ ਕੱਟੀਆਂ ਗਈਆਂ ਨਹੀਂ ਫਿਰ ਆਪਣੇ ਆਪਣੇ ਮੁੰਡੇ ਤਿਆਰ ਕਰ ਲਓ ਅੱਛਾ ਰਮਨ ਜੀ ਰਾਹੁਲ ਗਾਂਧੀ ਕਹਿੰਦੇ ਹੈ ਇਹ ਸੱਭਮਿਟ ਜੋ ਹੈ ਉਹ ਰਾਹੁਲ ਗਾਂਧੀ ਕਹਿੰਦੇ ਹੈ ਇਹ ਸੱਭਮਿਟ ਜੋ ਹੈ वो जो है शो, पी आर शो है शो प्रधानमंत्री नरेंद्र मोदी का आप कैसे देख रहे हो कह रहे हैं चाइनीज प्रोडक्ट को जो है वो किया जा रहा है देखो ना बदकिस्मती हो गई बदकिस्मती हो गई भाई वहाँ मैं आज सुबह ही वहाँ से आया हूँ कोशिश मैंने कल भी की ट्रेन में आने की लेकिन इतने देशों के लोग इतने राष्ट्रपति इतने प्राइम मिनिस्टर इतने बड़े बड़े जो हाउसेज हैं इंडस्ट्री हाउसेज वो पहुंचे हुए हैं उसको छोड़ के जहां तक यूनिवर्सिटी वाले हैं उन्होंने गलती की है उन्होंने 100 परसेंट गलती की है जो उनकी चीज ही नहीं थी उन्होंने ये कैसे कह दिया भी ये हमारी चीज है अपना कितना बड़ा विश्वास जो उन्होंने किया है अपने साथ नहीं किया अपने देश के साथ भी किया अब आज प्राइम मिनिस्टर साहब और बड़े बड़े चाहे फ्रेंड प्रेसिडेंट हो और बाकी सीईओज हो चाहे गूगल के हो चाहे और हो आज वो सब चीजें पीछे रह जाएंगी ये जिमे कहंदा ना जब बाबा बोर्ड आंदा ना जब आज प्राइम मिनिस्टर साहब शिरकत करेंगे तो ये सब चीजें जो ये थोटी मोटी जो कुत्ते भत्ते जेरे की ने है ये क्रिकेट मैच में देखते थे ये डॉग जो था ये सबसे पहले क्रिकेट उत्ते स्क्रीन पर दिखाया जा रहा है तो यूनिवर्सिटी वाले नु ये नहीं कहना चाहिए बिल्कुल नहीं कहना चाहिए था उसे भी ये हमारे बच्चों ने इनोवेशन की है उसमें वो सौ परसेंट गलत हैं और ठीक है पर लेकिन अब गलती इंसान से ही होती है वो कोई मतलब वो अपनी यूनिवर्सिटी की काबिलियत दिखाना चाह रहे थे वो कहीं ना कहीं वो बात बनी नहीं किसी ने वो ट्वीट कर दिया भी ये तो वहाँ का है भाई तो इसलिए उसमें देश का क्या कसूर है उसमें सरकार का क्या कसूर है हमारे तो मतलब सबसे बड़ा आर्टिफिशियल इंटेलिजेंस का ये सबसे बड़ा एक महाकुंभ है वो यहाँ हो रहा है इससे खुशी की बात हमारे लिए क्या हो सकती है इतनी बड़ी सफलता एक यूनिवर्स सैकड़े यूनिवर्सिटी हैं उसमें से वो एक यूनिवर्सिटी थी जिन्होंने गलती की है और मानी भी पंजाब दल ले अब ये कांग्रेस वाले बाकी तो कहीं है ही नहीं है यहाँ सात आठ एम पी है तो और तो जगह बची नहीं है कोई एक पंजाब है वो भी में साफ कर देंगे लोग तो इसलिए राहुल गांधी को जो मनी शंकर आयर उनके सबसे पुराने लीडर जो उन्होंने बोला है जो उन्होंने उनके बारे में कहा है तो उससे ऊपर कुछ कहने की जरूरत है उनका असम का सात एम एल ए कल छोड़ के चले गए उनका जो पीसीसी चीफ था और कंपेन कमेटी का चेयरमैन था बोरा वो छोड़ के पार्टी चले गए और उन्होंने भी ये कहा भी ये कभी, ये कभी बात सुनने के तैयार नहीं कभी किसी से ये मिलते नहीं है तो रह के यहां करें क्या तो इसलिए मामला डीएम के डीएमके ने बिल्कुल मना कर दिया भी आपका कोई सरकार भी रोल नहीं है हम तो आपको टिकटें खरात में देते हैं दो चार एम पी आपके बना देते हैं अगर चाहते हो तो ठीक है नहीं तो बाहर निकलो इसी तरीके से अपनी उनके साथ केरला में हो रहा है इसी तरीके के साथ उनके साथ असम में हो रहा है तो पंजाब में जो राहुल गांधी ने एक पंजाबी को जो बोला है उसके बारे में मैं पहले बात कर चुका हूं और मैं चाह रहा हूँ भी अब आज सिर्फ हमें बाकियों का फिक्र छोड़ के हमें पंजाब के आम आदमी जो बिल्कुल आम उसका फिक्र करना चाहिए आज सरदार बेंत सिंह की का जो दिन है जो इसीलिए ये हमारी कोशिश होती है भाई एक मैसेज जाए जहाँ से अमन शांति का मैसेज जाए ये जो गुंडे हैं जो ड्रग्स वाले हैं इनको मजबूती से मैं तो कहूँगा यहाँ पे हर कोई भी मुख्यमंत्री हो किसी पार्टी का है तो स्टेट का मुख्यमंत्री और ये स्टेट के मुख्यमंत्री शहीद हुए हैं उन चेयर इनसे आके ताकत लेके जाए इनसे आके यहाँ पे वो अपना मजबूती से कैसे लड़ा जाता है देश के दुश्मनों के साथ वहाँ आके इनसे सीख के जाएं और इनका आशीर्वाद लेके जाएं तो मैं समझता हूँ अगर इनकी सोच पे चल जाएं तो अपने आप ही पंजाब है जो मुझे याद आ गई कोई भी पंजाब में किसी आप सिंगर जो पुराना है अभी सुखी बराड़ जी ने कुछ बोला था कि पिछले दिनों किसी चैनल पे कोई यहाँ पे आप आज दलजीत दुसांझ आ जा जाए आज गिप्पी आ जाए दूसरा आ जाए मान साहब आ जाए जो सबसे बड़े हैं एक भी कहीं पंजाब में पांच लोग भी किसी को सुनने नहीं आते थे ये सरदार बेंत सिंह की देना भी आज पंजाबी उस टाइम शुरू हुआ दुनिया में पंजाबी सिंगर लेखक पिक्चरें आज शा रही आप निकाल के देखना मैं तो हैरान हूँ उसके बाद ये किसी ने सोचा ही नहीं जब वो अमन शांति लेके आए मुझे याद है यहीं परेड ग्राउंड में सेवनटीन डब्ल्यू डब्ल्यू एफ बड़ी चलती थी उस टाइम तो सबको अंडरटेकर जैसे जो बड़े बड़े थे लोगों के लिए यहाँ लेके आए ये क्रिकेट ग्राउंड में जो पंजाब से धर्मिंदर जी जुड़े थे मरीश पुरी जी जुड़े थे सब लोगों को यहाँ पे ला के बैठाया और बोला भी इंडस्ट्री जो है फिल्म इंडस्ट्री है बॉम्बे की वो पंजाब से लोग चलाएंगे, ये चीज़ें करनी ही पड़ेंगी यहाँ तो सिर्फ नकली है कोई मतलब बाहर जाने की अगर बात करते हैं वो कह देते हैं जी हमें जाने ही नहीं दिया वो भी बहाने जहाँ हाँ एक मैं ज़रूर मुबारकबाद दूँगा एक आज मैं अच्छा काम के लिए जरूर मुबारक दूंगा सरकार को जो बैलगाड़ी रेस किला रह पर जो मिनी लम वो जो हुई है क्योंकि मैं भी बहुत कोशिश करता रहा उस टाइम सरकार से नहीं हुआ कैप्टन अमरिंदर सिंह जी और हम लगे रहे लेकिन ये काम जो है ये अच्छा काम हुआ है बहुत लोग जुड़े हुए हैं हमारे बहुत प्रेम बुजुर्ग उनको तो ऐसे था हमारी जिंदगी खत्म जो मैं सुन रहा था ਜਿੰਨਾ ਉਹ ਖੁਸ਼ੀ ਮਨਾ ਰਹੇ ਹਨ ਔਰ ਮਿਨੀ 올림픽ਸ ਹੈ ਮਾਰੂ ਤੋ ਇਹ ਇੱਕ ਅੱਛਾ ਕੰਮ ਹੈ ਜੋ ਜੋ ਅੱਛੀ ਬਾਤ ਹੈ ਉਸੇ ਅੱਛੀ ਕਹਿਣਾ ਵੀ ਤੁਸੀਂ ਤੋ ਪੰਜਾਬ ਚਾਂਦੀ ਗੱਲ ਕਰੇ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਵੀ ਰੈਲੀ ਕਰ ਰਹੀ ਹੈ ਨਹੀਂ ਇੱਕ ਮਿੰਟ ਇੱਕ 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 ਮਿੰਟ ਮੈਂ ਮੈਂ ਤੁਹਾਨੂੰ ਰੱਬ ਦੇ ਕਰ ਇੱਕ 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 ਮਿੰਟ ਰੱਬ ਦੇ ਰੱਬ ਦੇ ਵਾਸਤੇ ਰੱਬ ਦੇ ਵਾਸਤੇ ਅਕਾਲੀ ਦਲ ਫਿਰਮ ਹਰੇਕ ਨਾਲ ਲੜਾਈ ਕਰਨੀ ਵੀ ਇੱਕ ਮੌਕੇ ਤੇ ਇੱਕ ਨੂੰ ਇੱਕ ਸਭ ਮੌਕੇ ਸਾਹਮਣਾ ਚਾਹੀਦਾ ਪਰ ਜੋ ਕੁਛ ਹੋਰੇ ਪੰਜਾਬ ਚ ਚਿੱਟਾ ਇਹ ਤਾਂ ਸਾਰੇ ਮੰਨਦੇ ਆ ਅਕਾਲੀ ਦਲ ਵਧਿਆ ਆ ਜੋ ਕੁਛ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸਾਰਾ ਕੁਛ ਹੋਇਆ ਉਹ ਕਿਹਦੇ ਰਾਤ ਚ ਹੋਇਆ ਤੇ ਮੈਨੂੰ ਨਹੀਂ ਲੱਗਦਾ ਠੀਕ ਆ ਸੁਖਵੀਰ ਜੀ ਕਰ ਰਹੇ ਆ ਮਿਹਨਤ ਪਰ ਲੋਕ ਉਹਨਾਂ ਨੇ ਕੱਲ ਕਿਹਾ ਵੀ ਜਿਹੜੇ ਅਕਾਲੀ ਦਲ ਨੂੰ ਵੋਟ ਪਾਉਣ ਤੋਂ ਪਹਿਲਾਂ ਮੇਰੀ ਮਾਤਾ ਮਿਲੀ ਇੱਕ ਮੈਨੂੰ ਜਿਨ੍ਹਾਂ ਨੇ ਕਿਹਾ ਵੀ ਮੈਂ ਅਰਦਾਸ ਕਰਕੇ ਅਰਦਾਸ ਕਰਕੇ ਜਿਹੜੀ ਆ ਉਹਨਾਂ ਨੂੰ ਭੁੱਲ ਗਏ ਵੀ ਹੁਣ ਵੋਟ ਨਹੀਂ ਪੈਂਦੀ ਹੁਣ ਤਾਂ ਬਟਨ ਦੱਬੀ ਦਾ ਉਹਨਾਂ ਨੇ ਕਿਹਾ ਅਰਦਾਸ ਕਰਕੇ ਪਰਚੀ ਦੀ ਅਕਾਲੀ ਦਲ ਨੂੰ ਵੋਟ ਪਾਉਂਦੇ ਸੀ ਤੇ ਉਸ ਤੋਂ ਬਾਅਦ ਫੇਰ ਅਰਦਾਸ ਕਰਦੇ ਸੀ ਪਰ ਆਜ ਤੁਸੀਂ ਕੀਤਾ ਕੀ ਅਕਾਲੀ ਦਲ ਤਾਂ ਇਹੀ ਸੀ ਐਂ ਹੀ ਸੀ ਜੁੜੇ ਹੋਏ ਲੋਕ ਤੁਸੀਂ ਉਸੇ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਉਸੇ ਗੁਰੂ ਗ੍ਰੰਥ ਸਾਹਿਬ ਦੀ ਇੱਕ ਡੇਰੇ ਮਗਰ ਉਹਦੀਆਂ ਬੋਟਾਂ ਲੈਣ ਖਾਤਰ ਉਹ ਸਾਡੇ ਗੁਰੂਆਂ ਦੇ ਅੰਗਾਂ ਦੀ ਬੇਅਦਬੀ ਕਰਾਈ ਤੁਹਾਨੂੰ ਲੋਕ ਮਾਫ ਕਰ ਦੇਣਗੇ ਗੁਰੂ ਗ੍ਰੰਥ ਸਾਹਿਬ ਤੋਂ ਸਾਡੇ ਲਈ ਸਾਡੇ ਲਈ ਕੀ ਹੈ ਜੀ ਇਸ ਕਰਕੇ ਕਿਹੜੇ ਮੂੰਹ ਨਾਲ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਵੀਰ ਸੁਖਵੀਰ ਜਾਂ ਬੋਟਾਂ ਪਾ ਦਿਓ ਤੁਸੀਂ ਤਾਂ ਗੁਰੂ ਦੇ ਨਹੀਂ ਹੋਏ ਲੋਕਾਂ ਦੇ ਕਿੱਥੋਂ ਆਜੋਗੇ ਜੀ ਰੈਡੀ